ਵਾਹਿ ਗੁਰੂ ਵਾਹਿਗੁਰੂ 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 ਸਭ ਤੋਂ ਪਹਿਲਾਂ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਨੂੰ ਗੁਰੂ ਨਾਨਕ ਜੀਬ ਜੀ ਦੇ ਵਿਆਹਪੁਰ ਦੀਆਂ ਲੱਖ ਲੱਖ ਵਧਾਈਆਂ ਤੇ 508 ਧਤਮੀਆਂ ਬਾਪ ਵਿਆਹਪੁਰ ਬਾਜੀ ਗੁਰੂ ਨਾਨਕ ਦੇਵ ਜੀ ਦਾ ਜੋ ਸultanpur ਲੋਦੀ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ ਹੈ Sultanpur ਤੋਂ ਹੁੰਦੇ ਹੋਏ ਰਸਤੇ ਵਿੱਚ ਜਿਵੇਂ ਕਿ ਉੱਚਾ ਤੇ ਇਸ ਤੋਂ ਅੱਗੇ ਢਿਲ ਮਾ ਢਿਲ ਮਾ ਤੋਂ ਗਾੜੀ ਬਾਬਾ ਬਕਾਲਾ ਸਾਹਿਬ ਬਾਬਾ ਬਕਾਲਾ ਤੋਂ ਮਹਿਤਾ ਚੌਕ ਮੈਤਾ ਚੌਂਕ ਤੋਂ ਅੱਗੇ ਜਿਹੜਾ ਹੈਗਾ ਸੰਤਾਂ ਦਾ ਭਾਰੀ ਇਕੱਠ ਆ ਜਾਂਦਾ ਆ ਤੇ ਉੱਥੋਂ ਜਿਹੜਾ ਨਗਰ ਕੀਰਤਨ ਹੁੰਦਾ ਵਾ ਬਿਲਕੁਲ ਬਹੁਤ ਜ਼ਿਆਦਾ ਸਲੋ ਹੋ ਜਾਂਦਾ ਆ ਘੱਟੋ ਘੱਟ ਵੀ ਉਹ ਜਿਹੜਾ 15-20 ਮਿੰਟ ਦਾ ਜਿਹੜਾ ਆਪਣਾ ਗੱਡੀ ਦਾ ਰਸਤਾ ਹੁੰਦਾ ਉਹ 7 ਘੰਟਿਆਂ ਦਾ ਬਣ ਜਾਂਦਾ ਜੀ ਦੇਖੋ ਜੀ ਐਤ ਕੀ ਥੋੜਾ ਐਡਵਾਂਸ ਹੋਣ ਦਾ ਕਰਕੇ ਸੰਤਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਘੱਟ ਪਤਾ ਲੱਗਾ ਨਹੀਂ ਤੇ ਇਸ ਨਗਰ ਕੀਰਤਨ 'ਚ ਬਹੁਤ ਜ਼ਿਆਦਾ ਪ੍ਰਸ਼ਾਪ ਆ ਜਾਂਦਾ ਜੀ ਕਾ ਖਾਲਸਾ ਵਾਏ ਕੋਈ ਟਿੱਕੀ ਫਤੇ ਦਾਸ ਚਤੇਦਾਰ ਜਮਿਆ ਸਿੰਘ ਡੋਗਰਾ ਵਾਲਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਇਦਾ ਇਹ ਪੁੱਤਰ ਜਿਹੜਾ ਜਗਤ ਗੁਰੂ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਪ੍ਰਭ ਨੂੰ ਸਮਰਪਿਤ ਸਵੇਰੇ ਅਮਰਤ ਵੇਰੇ ਗੁਰਦੁਆਰਾ ਸ੍ਰੀ 베ਸਾਉ ਤੋਂ ਇਹ ਬਹੁਤ ਵੱਡਾ ਮਹਾਨ ਨਗਰ ਕੀਰਤਨ ਆਰੰਭ ਹੋਇਆ ਜਿਸ ਨੂੰ ਬਰਾਦ ਦਾ ਰੂਪ ਵੀ ਧਾਰਨ ਕਰਕੇ ਕਹਿੰਦੇ ਹਨ ਔਰ ਅਮਰਤ ਵੇਰੇ ਤੋਂ ਚੱਲ ਕੇ ਵਕ ਵਕ ਪ੍ਰਾਵਾਂ ਤੋਂ ਹੁੰਦਾ ਹੋਇਆ ਇਹ ਗੁਰਦੁਆਰਾ ਆਪਣੇ ਪਾਪਾ ਪਕੜਾ ਸਾਹਿਬ ਔਰ ਪਿਆਸੋਂੁੰਦਾਏ ਰਾਤ ਨੂੰ ਪਟਾਣ ਦੀ ਧਰਤੀ ਤੇ ਪਹੁੰਚ ਜਾਵੇਗਾ। ਹਣ ਮਾਤਾ ਸਲਕਣੀ ਦੀ ਜਗਤ ਮਾਤਾ ਮਾਤਾ ਸਲਕਣੀ ਦੀ ਇਸ ਵਿਆਹਪੁਰਬ ਨੂੰ ਸਮਾਪਤ ਕੱਲ ਨੂੰ ਸਾਗੀਆਂ ਰਸਮਾਂ ਆਉਣਗੀਆਂ। ਮੈਂ ਸੁਭਚੇ ਸਿੱਖ ਜਗਤੁਰੂ ਨਾਨਕਰਾਮ ਨੇਵਾ ਸਾਖਤਾਂ ਨੂੰ ਇਹ ਵਿਆਹਪੁਰਬ ਦੀਆਂ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 589 ਵਿਆਹਪੁਰਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਵਿਆਹ ਪੁਰਬ ਦੀ ਯਾਦ ਦੇ ਅੰਦਰ ਮਹਾਨਗਰ ਕੀਰਤਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਤੋਂ ਆਰੰਭ ਹੋ ਗਿਆ ਹੈ ਸੋ ਇਸ ਸਮੇਂ ਤਲਵੰਡੀ ਪੁਲ ਤੋਂ ਹੁੰਦਾ ਹੋਇਆ ਹਾਲਸਾ ਮਾਰਬਲ ਹਾਊਸ ਦੇ ਅੱਗੇ ਦੀ ਤਲਵੰਡੀ ਰੋਡ ਪਾਣੀ ਹੁੰਦਾ ਹੋਇਆ ਅੱਗੇ ਨਗਰ ਸ਼ਾਲਾਪੁਰ ਸ਼ਾਲਾਪੁਰ ਤੋਂ ਤਲਵੰਡੀ ਚੌਧਰੀਆਂ ਤਲਵੰਡੀ ਚੌਧਰੀਆਂ ਤੋਂ ਸੈਫਲਾਬਾਦ ਸੈਫਲਾਬਾਦ ਤੋਂ ਘੜੀਏ ਕੇ ਤਾਂ ਇਹ ਕੇ ਤੌਰ ਤੇ ਲੋਟਨ ਵਟਨ ਵਟੋ ਉਲਫਲਾਜਾ ਵਿਆਸ ਅਤੇ ਬਾਬਾ ਬਕਾਲਾ ਸਾਹਿਬ ਤੋਂ ਅਚਲ ਸਾਹਿਬ ਸਾਣੀ ਹੁੰਦਾ ਹੋਇਆ ਬਟਾਲੇ ਨਗਰ ਸ਼ਾਮ ਨੂੰ ਸੰਪੰਨ ਹੋਵੇਗਾ ਗੁਰਦੁਆਰਾ ਸ੍ਰੀ ਸਤਕਰਤਾਰੀਆਂ ਸਾਹਿਬ ਜੀ ਵਿਖੇ ਆਪ ਸਾਰੀਆਂ ਸੰਗਤਾਂ ਨੂੰ ਸਤਗੁਰਾਂ ਦੇ ਵਿਆਹ ਪ੍ਰਵ ਦੀ ਲੱਖ ਲੱਖ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ